ਐਦਾਂ ਹੈ ਜੀ, ਬੀਤੇ ਦਿਨੀ ਜਿਵੇਂ ਸਾਨੂੰ ਪਤਾ ਹੈ ਵੀ ਸਾਡੇ ਜਿਹੜੇ ਕਬੱਡੀ ਪਲੇਅਰ ਨੇ ਤੇਜਪਾਲ ਸਿੰਘ, ਇਹਨਾਂ ਦਾ ਜਿਹੜਾ ਬੀਤੇ ਦਿਨਾਂ ਵਿੱਚ ਮਰਡਰ ਹੋ ਗਿਆ ਸੀ, ਜਿਹਦੇ ਰਿਗਾਰਡਿੰਗ ਆਪਾਂ 244 ਨੰਬਰ FIR ਜਿਹੜੀ ਦਰਜ ਕੀਤੀ ਸੀ 31/10/25 ਨੂੰ। ਇਹਦੇ ਵਿੱਚ ਅੱਜ ਸਾਨੂੰ ਸਫਲਤਾ ਮਿਲੀ ਹੈ। ਸਾਡੇ ਮਾਣਯੋਗ ਐਸਐਸਪੀ ਸਾਹਿਬ ਜਗਰਾਉਂ, ਇਹਨਾਂ ਨੇ ਅੱਜ ਸਾਡੀਆਂ ਵੱਖ-ਵੱਖ ਜਿਹੜੀਆਂ ਟੀਮਾਂ ਬਾਹਰ ਕੱਢੀਆਂ ਹੋਈਆਂ ਸੀ ਇਸ ਦੇ ਰਿਗਾਰਡਿੰਗ ਹੀ। ਇਹਦੇ ਵਿੱਚ ਸਾਨੂੰ ਇੱਕ ਸਫਲਤਾ ਹਾਸਲ ਹੋਈ ਹੈ ਜਦੋਂ ਅਸੀਂ ਹਰਜੋਬਨਪ੍ਰੀਤ ਸਿੰਘ ਏਲੀਅਸ ਕਾਲਾ, ਇਹਨੂੰ ਜਿਹੜਾ ਹੈਗਾ ਅੱਜ ਆਪਾਂ ਗ੍ਰਿਫਤਾਰ ਕੀਤਾ ਹੈ ਜੀ। ਗ੍ਰਿਫਤਾਰ ਕਰਕੇ ਕੱਲ ਨੂੰ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਜੀ। ਹੁਣ ਇਹਦੇ ਕੋਰਟ ਦੇ ਵਿੱਚ ਆਪਾਂ ਪੁਲਿਸ ਰਿਮਾਂਡ ਲੈ ਕੇ ਜਦੋਂ ਮਰਡਰ ਹੋਇਆ ਉਹਦੇ ਵਿੱਚ ਜਿਹੜਾ ਵਰਤਿਆ ਗਿਆ ਹਥਿਆਰ ਸੀ, ਇਹ ਕਿੱਥੋਂ ਲੈ ਕੇ ਆਏ ਸੀ, ਇਹਨਾਂ ਦੇ ਨਾਲ ਕਿਹੜੇ-ਕਿਹੜੇ ਜਿਹੜੇ ਅਣਪਛਾਤੇ ਬੰਦੇ ਸੀ, ਉਸ ਬਾਰੇ ਜਾਣਕਾਰੀ ਹਾਸਲ ਕਰਕੇ ਜੋ ਅਗਲੀ ਕਾਰਵਾਈ ਬਣਦੀ ਹੈ ਕਾਨੂੰਨ ਮੁਤਾਬਕ, ਉਸ ਤੇ ਜਿਹੜਾ ਆਪਾਂ ਆਪਣੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ। ਇਹਦੇ ਵਿੱਚ ਜੀ ਹੁਣ ਆਪਾਂ ਇਹਨੂੰ ਅੱਜ ਗ੍ਰਿਫਤਾਰ ਕੀਤਾ ਹੀ ਹੋਇਆ ਹੈ ਜੀ, ਤੇ ਦੋ ਜਿਹੜੇ ਦੋਸ਼ੀ ਅਸੀਂ ਪਹਿਲਾਂ ਗ੍ਰਿਫਤਾਰ ਕੀਤੇ ਹੋਏ ਆ, ਉਹਨਾਂ ਦਾ ਉਹ ਵੀ ਸਾਡੇ ਕੋਲ ਰਿਮਾਂਡ ਤੇ ਆ, ਇਹ ਵੀ ਸਾਡੇ ਕੋਲ ਰਿਮਾਂਡ ਤੇ ਆ ਗਿਆ। ਇਹਦੇ ਵਿੱਚ ਆਪਾਂ ਇਹਨਾਂ ਨੂੰ ਇਕੱਲੇ ਇਕੱਲਿਆਂ ਨੂੰ ਪੁੱਛਗਿੱਛ ਕਰਕੇ ਜਿਹੜੀ ਗੱਡੀ ਇਹਨਾਂ ਨੇ ਯੂਜ਼ ਕੀਤੀ ਸੀ ਜਾਂ ਇਹ ਅਲੱਗ-ਅਲੱਗ ਗੱਡੀਆਂ 'ਚ ਭੱਜੇ ਸੀ, ਉਹ ਵੀ ਜਿਹੜੀ ਆਪਾਂ 2-3 ਦਿਨ ਦੇ ਵਿੱਚ ਵਿੱਚ ਰਿਕਵਰ ਕਰ ਲਾਂਗੇ ਜੀ।